ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਜੀ ਸੁਨਾਮ ਸ਼ਹਿਰ ਦੇ ਵਿੱਚ ਤੇ ਕਰਾਉਣਾ ਤੁਹਾਨੂੰ ਸੁਨਾਮ ਸ਼ਹਿਰ ਦੀ ਸੈਰ। ਤੇ ਠੀਕ ਹੈ ਬਾਈ, ਕਰਾਉਣਾ ਤੁਹਾਨੂੰ ਸੁਨਾਮ ਦੀ ਸੈਰ, ਬਣੇ ਰਹੋ ਵੀਡੀਓ ਦੇ ਨਾਲ ਨਾਲ। ਆ ਲਓ ਜੀ, ਉਹ ਸੁਨਾਮ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਨਾ ਆਪਾਂ, ਇੱਧਰੋਂ ਆਏ ਬਾਈ ਆਪਾਂ। ਠੀਕ ਹੈ ਬਾਈ ਜੀ, ਇੱਧਰੋਂ ਆਏ ਤੇ ਆਹ ਰਸਤਾ ਸੰਗਰੂਰ ਨੂੰ ਜਾਂਦਾ ਬਾਈ। ਐਂਟਰ ਹੋਣ ਸਾਰੇ ਆਹ ਰਸਤਾ ਜਾ ਰਿਹਾ ਬਾਈ ਸੰਗਰੂਰ। ਠੀਕ ਹੈ, ਤੇ ਆਪਾਂ ਜਾਣਾ ਸਿੱਧਾ ਸੁਨਾਮ। ਲਓ ਜੀ, ਆਪਾਂ ਜਾਣਾ ਸਿੱਧਾ ਸੁਨਾਮ ਬਾਈ ਹੁਣ ਸ਼ਹਿਰ 'ਚ। ਲਓ ਜੀ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਾਈ ਕੁਰਸੀਆਂ ਬਣਾ ਕੇ ਰੱਖ ਰੱਖੇ ਨੇ ਬਾਈਆਂ ਨੇ। ਇਹ ਰੋਡ ਦੇ ਉੱਤੇ ਹੀ ਬਣਾਈਆਂ ਹੋਈਆਂ ਨੇ ਬਾਈ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਕੁਰਸੀਆਂ ਨੇ ਬਾਈ ਬਣਾਈਆਂ ਹੋਈਆਂ। ਲਓ ਜੀ, ਚੱਲਦੇ ਆਪਾਂ ਅੱਗੇ ਹੁਣ। ਆਹ ਦੇਖ ਲਓ, ਆਪਾਂ ਨੇ ਹੁਣ ਐਂਟਰ ਸ਼ਹਿਰ ਸੁਨਾਮ। ਅੱਗੇ ਚੱਲੀ ਚੱਲਦੇ ਹੁਣ ਆਪਾਂ, ਤੁਹਾਨੂੰ ਵਿਖਾਉਣੇ ਆ ਕੀ ਕੁਛ ਆ ਬਈ। ਲਓ ਜੀ, ਆਹ ਕਬਾੜਖਾਨਾ ਬਈ। ਲਓ ਜੀ, ਇੱਧਰ ਆ ਗਈ ਆਪਣੀ ਕਲੋਨੀ ਹੈ ਕੋਈ ਤਾਜ ਸਿਟੀ। ਇਹ ਹੈਗਾ ਮਹਾਰਾਜਾ ਪੈਲਸ ਬਾਈ। ਠੀਕ ਹੈ ਜੀ। ਲਓ ਜੀ ਬਾਈ, ਦੇਖੀ ਚੱਲੋ ਸੁਨਾਮ ਦੇ ਨਜ਼ਾਰੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਕੀ ਕੁਛ ਆ।
ਲਓ ਬਾਈ ਜੀ, ਆਹ ਕਚਹਿਰੀਆਂ ਆ ਗਈਆਂ ਹੁਣ। ਸੁਨਾਮ ਦੀਆਂ ਕਚਹਿਰੀਆਂ ਨੇ ਬਾਈ। ਇਹ ਕਚਹਿਰੀਆਂ ਆ ਗਈਆਂ ਬਾਈ ਜੀ ਸੁਨਾਮ। ਲਓ ਜੀ, ਆ ਗਿਆ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ, ਸ਼ਹੀਦ ਊਧਮ ਸਿੰਘ ਸੁਨਾਮੀ। ਤੇ ਆਹ ਬੋਰਡ ਲੱਗਾ ਬਾਈ। ਠੀਕ ਹੈ ਜੀ। ਤੇ ਆਹ ਬੁੱਤ ਆ ਬਾਈ ਸ਼ਹੀਦ ਊਧਮ ਸਿੰਘ ਜੀ ਦਾ। ਆਹ ਯਾਦਗਾਰ ਬਣੀ ਹੋਈ ਹੈ ਇੱਥੇ ਬਾਈ। ਇੱਥੇ ਮੰਤਰੀ ਆਉਂਦੇ ਆ ਬਾਈ ਬਹੁਤ। ਠੀਕ ਹੈ ਜੀ, ਚੱਲਦੇ ਹੁਣ ਆਪਾਂ ਅੱਗੇ ਬਾਈ। ਲਓ ਜੀ, ਆਹ ਰਸਤਾ ਜਾਂਦਾ ਮਾਨਸਾ ਬਠਿੰਡਾ। ਆਹ ਪੁਲ ਉੱਤੋਂ ਦੀ ਚੜ੍ਹ ਕੇ ਬਾਈ। ਦੇਖੋ, ਸ਼ਹੀਦ ਊਧਮ ਸਿੰਘ ਦਾ ਬੁੱਤ ਨਾ, ਇੱਥੋਂ ਆਹ ਪੁਲ ਉੱਤੋਂ ਦੀ ਰਸਤਾ ਜਾਂਦਾ ਬਾਈ। ਇਹ ਸਿੱਧਾ ਮਾਨਸਾ ਬਠਿੰਡਾ, ਮਾਨਸਾ ਨਾਲ ਬਠਿੰਡੇ ਨੂੰ ਜਾਣਾ ਬਾਈ। ਆਹ ਪੁਲ ਜਾਂਦਾ ਬਾਈ, ਪੁਲ ਚੜ੍ਹਨਾ ਪੈਂਦਾ ਆਪਾਂ ਨੂੰ। ਪੁਲ ਚੜ੍ਹ ਕੇ ਸਿੱਧਾ ਹੀ ਮਾਨਸਾ ਬਠਿੰਡਾ ਨੂੰ ਜਾਂਦਾ ਬਾਈ। ਆਹ ਦੇਖ ਲਓ, ਕਰ ਲਓ ਬਾਈ ਚੈੱਕ। ਹੁਣ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ ਕੀ ਕੁਛ ਆ ਬਾਈ। ਉਹ ਬਾਈ ਜੀ, ਉੱਪਰਲਾ ਵਿਊ ਦੇਖੋ, ਪੁਲ ਦੇ ਉੱਤੇ ਖੜੇ ਆਪਾਂ। ਜੋ ਮਾਨਸਾ ਬਠਿੰਡਾ ਨੂੰ ਪੁਲ ਜਾਂਦਾ ਨਾ, ਉਹਦੇ ਉੱਤੇ ਖੜੇ ਆ ਬਾਈ। ਵਿਊ ਦੇਖੋ ਤੁਸੀਂ ਸੁਨਾਮ ਸ਼ਹਿਰ ਦਾ ਹੁਣ। ਇਹ ਸੁਨਾਮ ਸ਼ਹਿਰ ਦਾ ਵਿਊ ਦੇਖ ਲਓ। ਆਪਾਂ ਖੜੇ ਹਾਂ ਪੁਲ ਦੇ ਉੱਤੇ, ਜੋ ਮਾਨਸਾ ਬਠਿੰਡਾ ਨੂੰ ਜਾਂਦਾ। ਠੀਕ ਆ ਬਾਈ। ਆਹ ਸੁਨਾਮ ਸ਼ਹਿਰ ਆ ਵਸਿਆ ਬਾਈ, ਆਹ ਦੇਖ ਲਓ। ਇਹ ਸੁਨਾਮ ਸ਼ਹਿਰ ਆ ਬਾਈ, ਉਹ ਬਹੁਤ ਦੂਰ ਹੈਗਾ, ਉੱਚਾ ਹੈ। ਇੱਧਰ ਨੂੰ ਬਹੁਤ ਉੱਚਾ ਬਾਈ ਸੁਨਾਮ ਸ਼ਹਿਰ।
ਸੁਨਾਮ ਸ਼ਹਿਰ ਬਹੁਤ ਉੱਚਾ ਬਾਈ, ਜਿਹੜਾ ਪੁਰਾਣਾ ਸੁਨਾਮ ਹੈਗਾ। ਆਹ ਦੇਖੋ, ਇਹ ਬਹੁਤ ਉੱਚਾ ਹੈ, ਪੁਲ ਨਾਲੋਂ ਵੀ ਉੱਚਾ ਬਾਈ। ਆਪਾਂ ਪੁਲ ਤੇ ਖੜੇ ਹਾਂ। ਤੇ ਚੱਲਦੇ ਹੁਣ ਆਪਾਂ ਅੱਗੇ, ਵਿਖਾਉਣੇ ਅੱਗੇ ਵੀ ਕੀ ਕੁਛ ਹੈ। ਆਹ ਲਓ ਜੀ, ਜਦੋਂ ਆਪਾਂ ਸੁਨਾਮ ਤੋਂ ਪੁਲ ਉਤਰਦੇ ਨਾ, ਮਾਨਸਾ ਨੂੰ ਜਾਂਦਾ ਏ, ਆਹ ਰਸਤਾ ਵਗ ਗਿਆ ਮਾਨਸਾ ਬਠਿੰਡਾ ਨੂੰ ਬਾਈ। ਇਹਦੇ ਉੱਤੇ ਹੀ ਆਹ ਸਰਕਾਰੂ ਹਸਪਤਾਲ ਹੈ ਬਾਈ, ਸੁਨਾਮ ਦਾ ਸਰਕਾਰੂ ਹਸਪਤਾਲ ਆ, ਪੁਲ ਉਤਰਨ ਸਾਰ ਬਾਈ। ਠੀਕ ਹੈ ਬਾਈ ਜੀ। ਤੇ ਬਾਕੀ ਚੱਲਦੇ ਹਾਂ ਹੁਣ ਆਪਾਂ ਬਾਜ਼ਾਰ 'ਚ। ਠੀਕ ਹੈ ਜੀ, ਆਹ ਹੈਗਾ ਹਸਪੀਟਲ ਸਰਕਾਰੂ। ਤੇ ਆਹ ਰਸਤਾ ਸਿੱਧਾ ਜਾਂਦਾ ਬਠਿੰਡੇ ਨੂੰ, ਬਠਿੰਡਾ ਮਾਨਸਾ ਬਾਈ, ਸਿੱਧੇ ਰਸਤਾ ਜਾ ਰਿਹਾ ਹੈ। ਠੀਕ ਹੈ ਬਾਈ ਜੀ। ਤੇ ਆਹ ਪੁਲ ਉਤਰਨ ਸਾਰ ਹੀ ਹਸਪੀਟਲ ਆ ਇੱਧਰ, ਪੁਲ ਉਤਰਨ ਸਾਰ ਹੀ ਹਸਪੀਟਲ ਆ ਬਾਈ ਇਹ। ਸ਼ਹੀਦ ਊਧਮ ਸਿੰਘ ਸਿਵਲ ਹਸਪਤਾਲ ਸੁਨਾਮ। ਤੇ ਹੁਣ ਆਪਾਂ ਚੱਲਦੇ ਹਾਂ ਬਾਈ ਅੱਗੇ। ਲਓ ਜੀ, ਇਹ ਆ ਸੁਨਾਮ ਦੀ ਲੋਹਾ ਮਾਰਕੀਟ। ਲੋਹਾ ਮਾਰਕੀਟ ਆ ਬਾਈ ਇਹ ਸੁਨਾਮ ਸ਼ਹਿਰ ਦੀ। ਤੇ ਆਹ ਬਾਈ ਦੇਖੋ, ਹੁਣ ਤਾਂ ਘੱਟ ਵੱਧ ਦਿੰਦੇ ਆ ਖੱਚਰਿਆਂ ਵਾਲੇ, ਖੱਚਰ ਰੇਹੜਿਆਂ ਤੇ ਜਾਂਦੇ ਅੱਗੇ ਸਮਾਨ। ਹੁਣ ਤਾਂ ਟੈਂਪੂ ਰੇਹੜੀਆਂ 'ਚ ਜਾਂਦਾ, ਅੱਗੇ ਖੱਚਰ ਰੇਹੜਿਆਂ 'ਚ ਜਾਂਦਾ ਸੀ, ਇਹਨਾਂ 'ਚ ਜਾਂਦਾ ਸੀ ਬਾਈ ਇਹ ਸਾਰਾ ਸਮਾਨ। ਤੇ ਬਾਕੀ ਇੱਧਰ ਵੱਡੀਆਂ ਦੁਕਾਨਾਂ ਆ ਗਈਆਂ ਬਾਈ, ਦੂਸਰੀਆਂ ਵੀ ਆ ਗਈਆਂ ਆਪਣੀਆਂ ਸੌਦੇ ਪੱਤੇ ਵਾਲੀਆਂ। ਤੇ ਇੱਥੇ ਲੋਹੇ ਦਾ ਸਮਾਨ ਵੱਧ ਆ ਬਾਈ ਆਹ ਮਾਰਕੀਟ 'ਚ। ਠੀਕ ਆ, ਲੋਹਾ ਲੱਪਾ ਵੱਧ ਆ ਬਾਈ ਉਹਦਾ। ਇਹ ਲੋਹਾ ਮਾਰਕੀਟ ਆ ਬਾਈ ਸੁਨਾਮ ਦੀ। ਲਓ ਜੀ, ਬਾਜ਼ਾਰ 'ਚ ਵੜ ਗਏ ਆਪਾਂ। ਆਹ ਦੇਖੋ ਬਾਜ਼ਾਰ 'ਚ ਕੀ ਕੀ ਦੁਕਾਨਾਂ ਨੇ।
ਲਓ ਜੀ, ਦਿਖਾਉਣਾ ਤੁਹਾਨੂੰ ਬਾਜ਼ਾਰ ਸੁਨਾਮ ਦਾ। 99 ਸ਼ੋਰੂਮ, ਠੀਕ ਹੈ ਜੀ। ਤੇ ਆਹ ਦੇਖਦੇ ਆਪਾਂ ਕੀ ਆ, ਮੰਦਿਰ ਹੈ, ਕੀ ਹੈ ਇਹ। ਲਓ ਜੀ, ਇਹ ਹੈਗਾ ਸ਼ਮਸ਼ਾਨ ਘਾਟ, ਮੰਨ ਕੇ ਚਲੋ। ਮੈਨੂੰ ਐ ਸੀ ਮੰਦਿਰ ਆ, ਪਰ ਇਹ ਸ਼ਮਸ਼ਾਨ ਘਾਟ ਹੈ। ਦੇਖੋ ਕਿੰਨਾ ਸੋਹਣਾ ਬਣਿਆ ਬਈ ਸ਼ਮਸ਼ਾਨ ਘਾਟ ਸੁਨਾਮ ਸ਼ਹਿਰ ਦਾ। ਠੀਕ ਹੈ ਜੀ, ਚੱਲਦੇ ਹਾਂ ਆਪਾਂ ਅੱਗੇ, ਦਿਖਾਉਣਾ ਤੁਹਾਨੂੰ ਹੋਰ ਵੀ ਕੋਈ। ਆਹ ਦੁਕਾਨਾਂ ਬਈ, ਠੀਕ ਹੈ ਜੀ। ਤੇ ਆਹ ਢਾਬਾ ਬਾਈ ਸੁਨਾਮ ਚ ਵਿੱਚ। ਤੇ ਆਹ ਆ ਗਿਆ ਬਾਈ, ਇੱਧਰ ਕੀ ਹੋਇਆ, ਇੱਧਰ ਆ ਗਿਆ ਬਾਈ ਬੱਸ ਸਟੈਂਡ, ਸੁਨਾਮ ਸ਼ਹਿਰ ਦਾ ਬੱਸ ਸਟੈਂਡ ਆ ਬਾਈ ਇਹ। ਇਹ ਹੈਗਾ ਜੀ ਬੱਸ ਅੱਡਾ ਸੁਨਾਮ ਸ਼ਹਿਰ ਦਾ। ਕਾਲੇ ਦਾ ਢਾਬਾ ਬਿਲਕੁਲ ਸਾਹਮਣੇ ਬੱਸ ਸਟੈਂਡ ਆ ਬਾਈ, ਕਾਲੇ ਦੇ ਢਾਬੇ ਦੇ। ਤੇ ਚੱਲਦੇ ਆਪਾਂ ਅੱਗੇ, ਦਿਖਾਉਣੇ ਆ ਹੋਰ ਵੀ ਕੀ ਕੁਛ ਹੈ ਸੁਨਾਮ ਸ਼ਹਿਰ ਚ ਬਾਈ।
ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ ਪਿੰਡ ਨੂੰ ਵਾਪਸ। ਤੇ ਖਾ ਲਏ ਸਮੋਸੇ ਆਪਾਂ ਨੇ ਇੱਥੋਂ ਬਾਈ ਤੋਂ ਸੁਨਾਮ ਦੇ ਵਿੱਚ। ਤੇ ਆਹ ਸਮੋਸੇ, ਇਕੱਲੇ ਸਮੋਸੇ ਹੀ ਬਣਾਉਂਦਾ ਬਾਈ। ਸਮੋਸੇ ਵੀ ਐ ਸਾਨਾ ਪੂਰੇ ਟੌਪ ਹੀ ਬਣਾਉਂਦਾ ਹੈਗਾ। ਤੇ ਆਹ ਦੇਖੋ, ਗਾਹਕਾਂ ਦੀ ਇਹਨਾਂ ਕੋਲ ਭੀੜ ਲੱਗੀ ਰਹਿੰਦੀ ਆ। ਇਹਦਾ ਬਣਾਉਣ ਵਾਲੇ ਨੇ ਤਿੰਨ ਚਾਰ ਪੰਜ ਤਾਂ ਰੱਖੇ ਹੋਏ। ਤੇ ਗਾਹਕ ਸਵੇਰੇ ਹੀ ਚੱਲ ਪੈਂਦਾ ਬਾਈਆਂ ਕੋਲੋਂ। ਕੱਲਾ ਸਮੋਸਿਆਂ ਦਾ ਹੀ ਕਾਰੋਬਾਰ ਹੈ ਇਹਨਾਂ ਦਾ। ਸਮੋਸਾ ਇੱਕ ਨੰਬਰ ਹੈ ਪੂਰੇ ਸੁਨਾਮ ਦੇ ਵਿੱਚ ਬਾਈ। ਆਹ ਬਾਈ ਬਣਾਉਂਦਾ ਹੈਗਾ, ਜਿਹੜਾ ਸਮੋਸੇ ਬਣਾਉਂਦਾ, ਆਹ ਬਾਈ ਹੈਗਾ।
ਵਾਹ।
ਆਹ ਦੇਖ ਲਾ। ਆਹ ਬਾਈ ਹੈ ਜਿਹਦੀ ਸ਼ਾਪ ਹੈਗੀ ਇਹ। ਕੱਲੇ ਸਮੋਸਿਆਂ ਦੇ ਕੰਮ, ਇੱਕ ਨੰਬਰ ਸਮੋਸਾ ਬਾਈ ਪੂਰੇ ਸੁਨਾਮ ਦੇ ਵਿੱਚ। ਪੂਰਾ ਸਫਾਈ ਵਾਲਾ ਕੰਮ ਆ, ਕੋਈ ਊਂ ਨਹੀਂ ਹੈਗਾ, ਠੀਕ ਹੈ ਨਾ? ਪੂਰਾ ਸਾਫ ਸਫਾਈ ਵਾਲਾ ਕੰਮ ਆ ਬਾਈਆਂ ਦਾ। ਤੇ ਇਹ ਜਦੋਂ ਆਪਾਂ ਪਟਿਆਲੇ ਕੰਨੀ ਆਉਣੇ ਆ ਨਾ, ਪਟਿਆਲੇ ਕੰਨੀ ਸੁਨਾਮ ਚੋਂ ਐਂਟਰ ਹੁੰਦੇ ਹੈਗੇ, ਤੇ ਆਹ ਗੁਰਦੁਆਰਾ ਸਾਹਿਬ ਆ ਖੱਬੇ ਪਾਸੇ, ਸੱਜੇ ਪਾਸੇ ਬਾਈਆਂ ਦੀ ਸ਼ਾਪ ਆ ਸਮੋਸਿਆਂ ਦੀ। ਜਦੋਂ ਆਪਾਂ ਪਟਿਆਲੇ ਵੱਲੋਂ ਆਵਾਂਗੇ, ਆਹ ਗੁਰਦੁਆਰਾ ਸਾਹਿਬ, ਸਿੰਘ ਸਭਾ ਗੁਰਦੁਆਰਾ, ਮੋਰਾਂ ਵਾਲੀ ਇਹ ਕੋਈ ਵੱਜਦੀ ਇੱਥੇ, ਕੀ ਨਾ ਉਹ ਹੋਊਗੀ, ਕੀ ਹੁੰਦਾ ਹੈ, ਸ਼ਹਿਰਾਂ ਦੀ ਕਲੋਨੀ ਆ। ਤੇ ਆਹ ਗੁਰੂ ਘਰ ਆ ਬਾਈ। ਜੇ ਪਟਿਆਲੇ ਵੱਲੋਂ ਆਈਏ, ਸੁਨਾਮ ਚ ਐਂਟਰ ਹੋ ਕੇ ਖੱਬੇ ਪਾਸੇ ਮੋਰਾਂ ਵਾਲੀ ਦਾ ਗੁਰੂ ਘਰ ਹੈ ਤੇ ਸੱਜੇ ਪਾਸੇ ਸ਼ਾਪ ਆ ਇਹਨਾਂ ਦੀ ਆਦੀ ਬਾਈ, ਠੀਕ ਹੈ ਨਾ? ਜੇ ਸੁਨਾਮ ਵੱਲੋਂ ਆਈਏ ਆਪਾਂ, ਯਾਨੀ ਕਿ ਇੱਧਰੋਂ ਸੁਨਾਮ ਕੰਨੀ ਆਈਏ ਪਟਿਆਲੇ ਨੂੰ ਜਾਣ ਖਾਤਰ, ਤਾਂ ਹੈਗੀ ਆ ਬਾਈ ਇਹਨਾਂ ਦੀ ਸ਼ਾਪ ਸੱਜੇ ਪਾਸੇ, ਨਾ ਸੌਰੀ, ਫਿਰ ਖੱਬੇ ਪਾਸੇ ਬਣ ਜੂ ਬਾਈ। ਜੇ ਸੁਨਾਮ ਵੱਲੋਂ ਆਈਏ ਤਾਂ ਖੱਬੇ ਪਾਸੇ ਬਣ ਜਾਂਦੀ ਆ ਬਾਈ, ਜੇ ਪਟਿਆਲੇ ਵੱਲੋਂ ਆਈਏ ਤਾਂ ਸੱਜੇ ਪਾਸੇ ਬਣ ਜਾਂਦੀ ਆ ਬਾਈ। ਤੇ ਆਹ ਸ਼ਾਪ ਆ ਇਹਨਾਂ ਦੀ, ਕੱਲੇ ਸਮੋਸੇ ਹੀ ਬਣਾਉਂਦੇ ਆ। ਕਿ ਸਮੋਸੇ ਦੇ ਇਹਨਾਂ ਦੇ ਯਾਰ ਇੰਨੀ ਕੁ ਵੈਲਿਊ, ਇੰਨੇ ਕੁ ਵਧੀਆ ਬਣਾਉਂਦੇ ਨਾ, ਜਿੰਨੇ ਵੀ ਕਹਿ ਦੋ ਤੁਸੀਂ ਬਾਈ। ਠੀਕ ਹੈ ਨਾ ਬਾਈ? ਮੈਂ ਵੀ ਹੁਣ ਆਇਆ ਸੀ ਇੱਧਰੋਂ ਸੁਨਾਮ ਕੰਨੀਓਂ, ਤੇ ਮੈਂ ਕਿਹਾ ਚਲ ਆਪਾਂ ਵੀ ਇੱਕ ਅੱਧਾ ਖਾ ਕੇ ਜਾਂਦੇ ਹੈਗੇ। ਫਿਰ ਮੈਂ ਸੋਚਿਆ ਮੈਂ ਇਹ ਵੀ ਵਿੱਚ ਐਡ ਕਰ, ਕਿਉਂਕਿ ਆਪਾਂ ਜਿੱਥੇ ਜਿੱਥੇ ਰੁਕੇ ਆਂਗੇ ਉਹ ਉਹ ਚੀਜ਼ਾਂ ਆਪਾਂ ਐਡ ਕਰੀਏ। ਇਹ ਸੀ ਸੁਨਾਮ ਸ਼ਹਿਰ ਦੀ ਵੀਡੀਓ। ਤੇ ਮੇਰਾ ਵੀਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਰਿੰਕੂ ਬਾਬਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਮਿਲਦੇ ਹਾਂ ਜਲਦੀ ਹੀ ਕੋਈ ਅਗਲੇ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।